ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੂੰ ਪਤਾ ਹੀ ਹੈ, ਪਿੰਡ ਹਿੰਮਤਪੁਰਾ ਭਾਗੀਕੇ, ਗੁਰਦੁਆਰਾ ਮਲੋ ਸ਼ਹੀਦ ਹਿੰਮਤਪੁਰਾ ਭਾਗੀਕੇ, ਜੋ ਇਸ ਸਥਾਨ ਤੇ ਜੋ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਦਾ ਵੱਡਾ ਘੱਲੂਘਾਰਾ ਹੋਇਆ, ਜੋ ਕੁੱਪ ਰੀੜੇ ਦੀ ਧਰਤੀ ਤੋਂ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਬੋਲਿਆ। ਦੋ ਢਾਈ ਲੱਖ ਫੌਜ ਲੈ ਕੇ ਉਹ ਕਾਬਲ ਕੰਧਾਰ ਤੋਂ ਤੀਹ ਘੰਟਿਆਂ ਵਿੱਚ ਉਰੇ ਪਹੁੰਚਿਆ। ਉੱਥੇ ਪਝੱਤਰ ਹਜ਼ਾਰ ਸਿੰਘਾਂ ਦਾ ਇਕੱਠ ਹੈ ਕੁੱਪ ਰੀੜਾ ਦੀ ਧਰਤੀ ਤੇ, ਜਿਹਦੇ ਵਿੱਚ ਬਜ਼ੁਰਗ ਨੇ, ਮਾਤਾਵਾਂ ਨੇ, ਬੱਚੇ ਨੇ, ਬੱਚੀਆਂ ਨੇ ਅਤੇ ਬਾਰਾਂ ਮਿਸਲਾਂ ਦਾ ਇਕੱਠ ਹੋਇਆ ਹੋਇਆ। ਉਹਨਾਂ ਨੇ ਵਿਚਾਰ ਬਣੀ ਸੀ ਵੀ ਆਪਾਂ ਕਾਹਨੂੰਵਾਨ ਦੇ ਜੰਗਲਾਂ ਵਿੱਚ ਚਲੇ ਜਾਵਾਂਗੇ, ਪਰ ਅਹਿਮਦ ਸ਼ਾਹ ਅਬਦਾਲੀ ਨੇ ਉੱਥੇ ਹੱਲਾ ਕਰ ਦਿੱਤਾ। ਸਿੰਘਾਂ ਨੇ ਆਪਣੇ ਪਰਿਵਾਰਾਂ ਨੂੰ ਇੱਕ ਚੱਕਰਵਿਊਹ ਬਣਾ ਕੇ ਵਿਚਾਲੇ ਲੈ ਲਿਆ। ਲੜਦੇ ਲੜਦੇ ਉੱਥੋਂ ਕੁਤਬਾ, ਬਾਹਮਣੀਆਂ, ਮੂਮਾ, ਗਹਿਣਾ ਅਤੇ ਠੂ- ਹਠੂਰ ਪਹੁੰਚੇ। ਹਠੂਰ ਆ ਕੇ ਬੜਾ ਘਮਸਾਨ ਦਾ ਉੱਥੇ ਜੰਗ ਹੋਇਆ, ਯੁੱਧ ਹੋਇਆ। ਉੱਥੇ ਜਿਸ ਸਥਾਨ ਤੇ ਆਪਾਂ ਇਹ ਮੱਲੋ ਸ਼ਹੀਦ ਬਾਰੇ ਜ਼ਿਕਰ ਕਰਨੇ ਆ, ਬਾਬਾ ਬਖਸ਼ੀਸ਼ ਸਿੰਘ ਜੀ ਹਠੂਰ, ਇਹਨਾਂ ਦਾ ਬਾਬਾ ਜੀਆਂ ਦਾ ਜਿਹੜਾ ਸੀਸ ਸੀ ਉਹ ਸਾਂਝੇਵਾਲ ਨਾਲ ਕੱਟਿਆ ਗਿਆ। ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਲੜਦੇ ਅੱਠ ਕਿਲੋਮੀਟਰ ਇਹ ਜੰਗਲ ਸੀ ਹਿੰਮਤਪੁਰੇ ਭਾਗੀਕੇ ਵਿਚਾਲੇ, ਇੱਥੇ ਧੜ ਆਈ, ਇੱਥੇ ਧੜ ਦਾ ਸੰਸਕਾਰ ਕੀਤਾ। ਉਹਨਾਂ ਦੀ ਯਾਦ ਵਿੱਚ ਤੇ ਪੈਂਤੀ ਹਜ਼ਾਰ ਸ਼ਹੀਦ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਯਾਦ ਵਿੱਚ ਗੁਰਦੁਆਰਾ ਮੱਲੋ ਸ਼ਹੀਦ ਵਿਖੇ ਹਰ ਸਾਲ ਮਹਾਨ ਇਕੋਤਰੀ ਸਮਾਗਮ ਹੁੰਦੇ ਨੇ, ਜੋ ਤਕਰੀਬਨ ਅਠਾਰਾਂ ਤਰੀਕ ਤੋਂ, ਅਠਾਰਾਂ ਜਨਵਰੀ ਤੋਂ ਆਰੰਭ ਨੇ, ਲਗਾਤਾਰ ਪਾਠਾਂ ਦੇ ਪ੍ਰਵਾਹ ਚੱਲਣੇ ਆ। ਜੋ ਤੇਰਾਂ ਫਰਵਰੀ ਨੂੰ ਮਹਾਨ ਇਹ ਸ਼ਹੀਦੀ ਜੋੜ ਮੇਲਾ ਹੁੰਦਾ, ਧੰਨ ਧੰਨ ਅਮਰ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਬਾਬਾ ਖੇਮ ਸਿੰਘ ਜੀ ਤੇ ਪੈਂਤੀ ਹਜ਼ਾਰ ਸ਼ਹੀਦ ਸਿੰਘਾਂ ਦੀ ਯਾਦ ਨੂੰ ਸਮਰਪਿਤ ਇਹ ਜੋੜ ਮੇਲਾ ਹੈ। ਚੌਦਾਂ ਤਰੀਕ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਜਾਣਾ ਅਤੇ ਪੰਦਰਾਂ ਤਰੀਕ ਨੂੰ ਸਾਰੀ ਸੰਗਤਾਂ ਦੇ ਵਿਚਾਰ ਦੇ ਨਾਲ ਆਪਾਂ ਦੋ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਕਰ ਰਹੇ ਹਾਂ, ਤੇ ਉਹ ਵੀ ਪਰਿਵਾਰ ਆਪਾਂ ਜੋ ਵੀ ਲੋੜਵੰਦ ਪਰਿਵਾਰ ਹੁੰਦਾ ਕੋਸ਼ਿਸ਼ ਕਰਾਂਗੇ ਦੋ ਪਰਿਵਾਰਾਂ ਦੀਆਂ ਆਪਾਂ ਸ਼ਾਦੀਆਂ ਕਰਾਂਗੇ। ਅਗਲੇ ਸਾਲ ਨੂੰ ਜੇ ਗੁਰੂ ਦੀ ਕਿਰਪਾ ਹੋਈ ਆਪਾਂ ਵਧਾ ਵੀ ਦੇਵਾਂਗੇ। ਤੇ ਇਸ ਕਰਕੇ ਮੇਰੀ ਸੰਗਤ ਨੂੰ, ਦੇਸਾਂ ਵਿਦੇਸ਼ਾਂ ਦੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਭਾਈ ਤੇ ਇਕੋਤਰੀਆਂ ਵਿੱਚ ਵੀ ਹਿੱਸੇ ਪਾਉਣੇ ਆ, ਸੇਵਾ ਤਨ ਮਨ ਧਨ ਨਾਲ ਸੇਵਾ ਕਰਨੀ ਆ। ਤੇਰਾਂ ਫਰਵਰੀ ਨੂੰ ਵੱਡਾ ਜੋੜ ਮੇਲਾ, ਵੱਡਾ ਸਮਾਗਮ ਹੈ ਸ਼ਹੀਦਾਂ ਦੀ ਯਾਦ ਵਿੱਚ, ਵੱਧ ਚੜ੍ਹ ਕੇ ਗੁਰਦੁਆਰਾ ਮੱਲੋ ਸ਼ਹੀਦ ਵਿਖੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।